ਤੁਸੀਂ ਵੀ ਨਾ ਜੀ ਬਸ।
ਹਾਂਜੀ ਅੰਮਾ।
ਉਰੇ ਆ ਪੁੱਤ। ਪੁੱਤ, ਰੋਟੀ ਪਾਈ ਪਈ ਸੀ ਤੇਰੀ, ਤੂੰ ਰੋਟੀ ਖਾ ਲਈ?
ਹਾਂਜੀ ਅੰਮਾ, ਰੋਟੀ ਖਾ ਲਈ ਮੈਂ।
ਦੁੱਧ ਪਾਇਆ ਪਿਆ ਸੀ, ਦੁੱਧ ਪੀ ਲਿਆ?
ਅੰਮਾ, ਮੈਂ ਰੋਟੀ ਵੀ ਖਾ ਲਈ ਤੇ ਮੈਂ ਦੁੱਧ ਵੀ ਪੀ ਲਿਆ। ਤੁਸੀਂ ਮੇਰੀ ਇੰਨੀ ਫਿਕਰ ਨਾ ਕਰਿਆ ਕਰੋ।
ਲੈ ਪੁੱਤ, ਅਸੀਂ ਤੇਰਾ ਫਿਕਰ ਨਹੀਂ ਕਰਾਂਗੇ, ਹੋਰ ਕੌਣ ਕਰੂ?
ਦੇਖ ਪੁੱਤ, ਅੱਜ ਕੱਲ ਟਾਈਮ ਮਾੜਾ ਹੈ, ਤੂੰ ਟਾਈਮ ਨਾਲ ਕਾਲਜ ਚੋਂ ਆ ਜਾ ਕਰ। ਤੇਰੇ ਡੈਡੀ ਨੂੰ ਤੇਰਾ ਬਹੁਤ ਫਿਕਰ ਰਹਿੰਦਾ ਹੈਗਾ।
ਦੇਖੋ ਮੰਮਾ, ਤੁਸੀਂ ਮੈਨੂੰ ਹਜੇ ਵੀ ਛੋਟੀ ਬੱਚੀ ਸਮਝਦੇ ਹੋ। ਹੁਣ ਮੈਂ ਬੜੀ ਹੋ ਗਈ, ਕੀ ਚੰਗਾ ਹੈ ਕੀ ਮਾੜਾ ਮੈਨੂੰ ਸਭ ਪਤਾ ਹੈ। ਮੈਂ ਆਪਣਾ ਧਿਆਨ ਆਪ ਰੱਖ ਸਕਦੀ ਹਾਂ। ਡੈਡ, ਮੈਂ ਇੱਕ ਸੂਟ ਲੈਣਾ, ਮੈਨੂੰ ਪੈਸੇ ਦਿਓ।
ਲੈ ਲੈ ਪੁੱਤ, ਪੈਸੇ ਵਾਲੀ ਕੀ ਗੱਲ ਆ, ਇੱਕ ਛੱਡ ਤੂੰ ਦੋ ਲੈ ਲਈ।
ਓ thank you dad.
ਦੇਖੋ ਜੀ, ਤੁਸੀਂ ਫਿਕਰ ਨਾ ਕਰਿਆ ਕਰੋ, ਆਪਣੀ ਕੁੜੀ ਬਹੁਤ ਸਿਆਣੀ ਹੈ।
ਹਾਂ ਹਾਂ।
ਸਤਿ ਸ੍ਰੀ ਅਕਾਲ ਅੰਕਲ ਜੀ।
ਉਹ ਸਤਿ ਸ੍ਰੀ ਅਕਾਲ। ਹੋਰ ਜੀਵਨ ਪੁੱਤ?
ਵਾਹ, ਵਧੀਆ ਜੀ ਵਧੀਆ, ਤੁਸੀਂ ਸੁਣਾਓ ਕਿਵੇਂ ਹੋ?
ਕੀ ਹਾਲ ਆ?
ਠੀਕ ਠਾਕ ਜੀ।
ਆ ਬੈਠ।
ਆ ਜਾਓ ਜੀ, ਆ ਜਾਓ।
ਹੋਰ ਕਿਵੇਂ ਆਉਣੇ ਹੋਏ?
ਅੰਕਲ ਜੀ, ਮੈਂ ਤਾਂ ਤੁਹਾਡੇ ਕੋਲ ਪ੍ਰੀਤ ਦੇ ਰਿਸ਼ਤੇ ਬਾਰੇ ਗੱਲ ਕਰਨ ਆਇਆ ਸੀ। ਆਪਣੇ ਕੋਲ ਹੁਣ ਵਧੀਆ ਰਿਸ਼ਤਾ ਆਇਆ ਹੋਇਆ, ਜੇ ਤੁਸੀਂ ਕਹੋ ਤੇ ਆਪਾਂ ਅੱਗੇ ਗੱਲ ਤੋਰੀਏ।
ਅੱਛਾ ਪੁੱਤ, ਕਿਵੇਂ ਆ ਘਰ ਪਰਿਵਾਰ? ਮੁੰਡਾ ਕੀ ਕੰਮ ਕਰਦਾ?
ਮੁੰਡਾ ਵਧੀਆ ਜੀ, ਸਰਕਾਰੀ ਨੌਕਰੀ ਲੱਗਿਆ ਹੋਇਆ, ਆਪਣੇ ਨਾਭੇ ਤਹਿਸੀਲ 'ਚ ਪਟਵਾਰੀ ਆ। ਤੇ ਨਾਲੇ ਊਂ ਵੀ ਜ਼ਮੀਨ ਵਧੀਆ, ਵੀਹ ਕਿੱਲੇ ਜ਼ਮੀਨ ਆ। ਤੇ ਨਾਲੇ ਸਭ ਤੋਂ ਵੱਡੀ ਗੱਲ, ਕੋਈ ਮੰਗ ਨਹੀਂ ਹੈਗੀ।
ਰਿਸ਼ਤਾ ਤਾਂ ਵਧੀਆ ਪੁੱਤ, ਪਰ ਹਜੇ ਪ੍ਰੀਤ ਦੀ ਪੜ੍ਹਾਈ ਨਹੀਂ ਪੂਰੀ ਹੋਈ। ਇੱਕ ਵਾਰੀ ਮੈਂ ਪ੍ਰੀਤ ਨਾਲ ਗੱਲ ਕਰ ਲਾਂ, ਫਿਰ ਮੈਂ ਤੈਨੂੰ ਦੱਸਦਾ।
ਠੀਕ ਹੈ ਅੰਕਲ ਜੀ, ਫਿਰ ਤੁਸੀਂ ਆਪਣੀ ਸਲਾਹ ਕਰਕੇ ਮੈਨੂੰ ਫਿਰ ਜਲਦੀ ਦੱਸ ਦਿਓ, ਕਿਤੇ ਇਹ ਰਿਸ਼ਤਾ ਫਿਰ ਆਪਣੇ ਹੱਥੋਂ ਨਾ ਨਿਕਲ ਜੇ। ਚੰਗਾ ਫਿਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ।
ਜੀ ਇਹ ਪਟਿਆਲੇ ਵਾਲਾ ਮੁੰਡਾ ਨਹੀਂ ਹੈਗਾ ਜਿਹੜਾ ਉਹ ਰਿਸ਼ਤੇ ਕਰਾਉਂਦਾ ਹੈਗਾ?
ਹਾਂ ਹਾਂ, ਉਹੀ ਆ। ਇਹ ਆਪਣੀ ਪ੍ਰੀਤ ਵਾਸਤੇ ਰਿਸ਼ਤਾ ਲੈ ਕੇ ਆਇਆ ਸੀ।
ਅੱਛਾ।
ਚੰਗੀ ਜ਼ਮੀਨ ਜਾਇਦਾਦ ਆ, ਸਰਕਾਰੀ ਨੌਕਰੀ ਲੱਗਿਆ ਹੋਇਆ ਮੁੰਡਾ।
ਨਾ ਹੋਰ ਦੱਸ ਆਪਾਂ ਕੀ ਭਾਲਦੇ ਆ, ਇੰਨਾ ਵਧੀਆ ਤਾਂ ਹੈ। ਹੁਣ ਆਪਾਂ ਜ਼ਿਆਦਾ ਟਾਈਮ ਨਹੀਂ ਪਾਉਣਾ, ਛੇਤੀ ਰਿਸ਼ਤਾ ਕਰ ਦੇਣਾ ਪ੍ਰੀਤ ਦਾ।
ਮੈਂ ਵੀ ਇਹੀ ਸੋਚਦਾ, ਰਿਸ਼ਤਾ ਤਾਂ ਬਹੁਤ ਵਧੀਆ, ਇਹੋ ਜਿਹੇ ਰਿਸ਼ਤੇ ਕਿੱਥੋਂ ਲੱਭਦੇ ਨੇ। ਇੱਕ ਵਾਰੀ ਪ੍ਰੀਤ ਨਾਲ ਗੱਲ ਕਰਕੇ ਨਾ ਆਪਾਂ ਰਿਸ਼ਤਾ ਪੱਕਾ ਕਰ ਦਿੰਦੇ ਆ।
ਨਾ ਉਹਨੂੰ ਕੀ ਪੁੱਛਣਾ ਹੈ? ਆਪਾਂ ਕੀ ਆਪਣੀ ਧੀ ਵਾਸਤੇ ਮਾੜਾ ਰਿਸ਼ਤਾ ਲੱਭਿਆ? ਇੰਨੀ ਸਿਆਣੀ ਸਮਝਦਾਰ ਆਪਣੀ ਧੀ ਹੈਗੀ, ਜਿੱਥੇ ਤੋਰਾਂਗੇ ਤੁਰ ਜੂਗੀ।
ਉਹ ਤਾਂ ਤੇਰੀ ਗੱਲ ਠੀਕ ਆ, ਚੱਲ ਇੱਕ ਵਾਰ ਆਪਾਂ ਪੁੱਛ ਲਾਂਗੇ, ਫਿਰ ਕੀ ਹੁੰਦਾ। ਚੱਲ ਮੈਂ ਖੇਤ ਗੇੜਾ ਮਾਰਿਆ।
ਚੱਲ ਠੀਕ ਹੈ, ਮੈਂ ਵੀ ਸਬਜ਼ੀ ਰੋਟੀ ਬਣਾਉਣੀ ਆ।
ਬੋਲੀਆਂ ਤੂੰ ਤਾਂ।
ਯਾਰ ਮੇਰੀ ਗੱਲ ਸੁਣ, ਹਾਸਾ ਮਜ਼ਾਕ ਬਹੁਤ ਹੋ ਗਿਆ, ਹੁਣ ਤੂੰ ਮੈਨੂੰ ਇਹ ਦੱਸ, ਤੂੰ ਮੇਰੇ ਨਾਲ ਵਿਆਹ ਕਦ ਕਰਵਾਉਣਾ? ਪੂਰਾ ਇੱਕ ਸਾਲ ਹੋ ਗਿਆ ਤੈਨੂੰ ਇੱਦਾਂ ਹੀ ਲਾਰਾ ਲਾਉਂਦੇ ਹੋਏ।
ਉਹ ਯਾਰ ਲਾਰੇ ਵਾਲੀ ਕਿਹੜੀ ਗੱਲ ਆ, ਮੈਂ ਤਾਂ ਇਹ ਸੋਚਦਾ ਕਿਤੇ ਜੌਬ ਮਿਲ ਜੇ ਫਿਰ ਤੇਰੇ ਨਾਲ ਵਿਆਹ ਕਰਾ ਲੂੰਗਾ, ਮੈਂ ਕਿਤੇ ਭੱਜ ਚੱਲਿਆ।
ਇਹਦਾ ਮਤਲਬ ਕੀ ਆ, ਜੇ ਤੈਨੂੰ ਜੌਬ ਨਹੀਂ ਮਿਲੀ ਤੂੰ ਮੇਰੇ ਨਾਲ ਵਿਆਹ ਨਹੀਂ ਕਰਵਾਏਂਗਾ? ਦੇਖ ਮੇਰੀ ਗੱਲ ਸੁਣ, ਮੈਂ ਪੂਰੀ ਜ਼ਿੰਦਗੀ ਸਿਰਫ ਔਰ ਸਿਰਫ ਤੇਰੇ ਨਾਲ ਹੀ ਰਹਿਣਾ ਹੈ। ਛੇਤੀ ਛੇਤੀ ਜੌਬ ਲੱਭ ਲਾ, ਨਹੀਂ ਤਾਂ ਮੇਰੇ ਘਰ ਦੇ ਨੇ ਮੇਰੇ ਲਈ ਕੋਈ ਮੁੰਡਾ ਲੱਭ ਲੈਣਾ।
ਉਹ ਯਾਰ ਇੱਕ ਤਾਂ ਤੂੰ ਗੁੱਸਾ ਬਹੁਤ ਕਰਦੀ ਆ, ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰ। ਦੇਖ ਮੇਰੇ ਕੋਲ ਜ਼ਮੀਨ ਜਾਇਦਾਦ ਤਾਂ ਹੈ ਨਹੀਂ, ਮੇਰੇ ਬਾਪੂ ਨੇ ਮੈਨੂੰ ਬਹੁਤ ਮਿਹਨਤ ਮਜ਼ਦੂਰੀ ਕਰਕੇ ਪੜ੍ਹਾਇਆ, ਫਿਰ ਉਹਨਾਂ ਦੇ ਵੀ ਸੁਪਨੇ ਪੂਰੇ ਕਰਨੇ ਨੇ। ਤਾਂ ਹੀ ਤਾਂ ਮੈਂ ਕਹਿੰਦਾ ਜੇ ਕਿਤੇ ਜੌਬ ਮਿਲ ਗਈ, ਚਾਰ ਰੁਪਈਏ ਕੋਲ ਹੋਣਗੇ, ਆਪਾਂ ਇੱਕ ਵਧੀਆ ਲਾਈਫ ਕੱਢ ਲਾਂਗੇ, ਤਾਂ ਹੀ ਤੇਰੇ ਸ਼ੌਂਕ ਪੂਰੇ ਕਰੂੰਗਾ ਨਾ।
ਉਹ ਸਭ ਤਾਂ ਠੀਕ ਹੈ, ਪਰ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਮੈਂ ਤੇ ਨਾਲ ਇੱਦਾਂ ਹੀ ਖੁਸ਼ ਹਾਂ।
ਯਾਰ ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਲੋੜ ਰਹਿੰਦੀ ਹੈ ਜ਼ਿੰਦਗੀ, ਸਾਰੇ ਕਾਸੇ ਦੀ ਲੋੜ ਹੁੰਦੀ ਹੈ। ਬੋਲੀਆਂ ਤੂੰ ਤਾਂ ਵੀ ਮਰੀ ਜਾਂਦੀ ਹੈ ਕਮਲੀ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੇਰੀ ਹੋ ਗਈ ਸੀ ਥਾਣੇਦਾਰ ਨਾਲ ਗੱਲ, ਤੇਰਾ ਕੱਲ੍ਹ ਨੂੰ ਹੋ ਜਾਊਗਾ ਸਾਰਾ ਕੰਮ।
ਆ ਗਈ ਮੇਰੀ ਧੀ।
ਹਾਂਜੀ ਅੰਮਾ।
ਕੀ ਗੱਲ ਪੁੱਤ, ਅੱਜ ਲੇਟ ਹੋ ਗਈ?
ਬਸ ਮੰਮਾ, ਬਹੁਤ ਥੱਕ ਗਈ ਅੱਜ ਮੈਂ।
ਪਾਣੀ ਪੀ।
ਲਿਓ।
ਉਹ ਆ ਗਿਆ ਮੇਰਾ ਸ਼ੇਰ ਪੁੱਤ।
ਕੀ ਗੱਲ, ਅੱਜ ਦੋਨੇ ਤੁਸੀਂ ਬੜੇ ਖੁਸ਼ ਲੱਗ ਰਹੇ ਹੋ?
ਉਰੇ ਆ ਪੁੱਤ, ਉਰੇ ਆ, ਉਰੇ।
ਕੀ ਗੱਲ, ਅੱਜ ਦੋਨੇ ਤੁਸੀਂ ਬੜੇ ਖੁਸ਼ ਲੱਗ ਰਹੇ ਹੋ? ਕੀ ਗੱਲ, ਆਪਸ ਵਿੱਚ ਹੱਸੀ ਜਾਓਗੇ, ਮੈਨੂੰ ਵੀ ਦੱਸੋਗੇ?
ਗੱਲੇ ਖੁਸ਼ੀ ਦੀ ਆ ਪੁੱਤ, ਅਸੀਂ ਰਿਸ਼ਤਾ ਦੇਖਿਆ ਕਿ ਤੇਰੇ ਵਾਸਤੇ। ਬਹੁਤ ਵਧੀਆ ਘਰ-ਬਾਰ ਆ, ਸਰਕਾਰੀ ਨੌਕਰੀ ਲੱਗਿਆ ਹੋਇਆ ਮੁੰਡਾ, ਵੀਹ ਕਿੱਲੇ ਜ਼ਮੀਨ ਆ।
ਪਾਪਾ ਦੇਖੋ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੈਂ ਹਜੇ ਆਪਣੀ ਪੜ੍ਹਾਈ ਪੂਰੀ ਕਰਨੀ ਹੈ।
ਦੇਖ ਪੁੱਤ, ਅਸੀਂ ਉਹਨਾਂ ਨਾਲ ਗੱਲ ਕਰ ਲਈ, ਉਹ ਕਹਿੰਦੇ ਸਾਨੂੰ ਕੋਈ ਦਿੱਕਤ ਨਹੀਂ, ਤੂੰ ਵਿਆਹ ਤੋਂ ਬਾਅਦ ਆਪਦੀ ਪੜ੍ਹਾਈ ਪੂਰੀ ਕਰ।
ਜਦ ਮੈਂ ਇੱਕ ਵਾਰ ਕਹਿ ਤਾ ਕਿ ਮੈਂ ਵਿਆਹ ਨਹੀਂ ਕਰਵਾਉਣਾ ਤਾਂ ਨਹੀਂ ਕਰਵਾਉਣਾ, ਤੁਸੀਂ ਜੋ ਕਰਨਾ ਕਰ ਲਓ।
ਤੈਨੂੰ ਸ਼ਰਮ ਨਹੀਂ ਆਉਂਦੀ? ਨਾ ਤੈਨੂੰ ਸ਼ਰਮ ਨਹੀਂ ਆਉਂਦੀ, ਪਿਓ ਨਾਲ ਕਿਵੇਂ ਗੱਲ ਕਰੀਦੀ ਐ?
ਜਦ ਮੈਂ ਇੱਕ ਵਾਰ ਕਹਿ ਤਾ ਮੈਂ ਨਹੀਂ ਵਿਆਹ ਕਰਾਉਣਾ ਤਾਂ ਮੈਂ ਨਹੀਂ ਕਰਾਉਣਾ।
ਤੈਨੂੰ ਮੈਂ ਦੱਸਾਂ ਕਿਵੇਂ ਬੋਲਦੇ ਹੁੰਦੇ ਨੇ?
ਦੇਖੋ ਜੀ, ਸੋਨੂੰ ਕੁੜੀ ਤੇ ਹੱਥ ਨਹੀਂ ਚੱਕਣਾ ਚਾਹੀਦਾ ਸੀ, ਫਿਰ ਵੀ ਜਵਾਨ ਕੁੜੀ ਐ।
ਮੇਰਾ ਕਿਹੜਾ ਜੀ ਕਰਦਾ ਉਹਦੇ ਮਾਰਨ ਨੂੰ, ਪਰ ਉਹਨੂੰ ਵੀ ਮਾਂ-ਬਾਪ ਸਾਹਮਣੇ ਬੋਲਣ ਦੀ ਅਕਲ ਚਾਹੀਦੀ ਆ।
ਦੇਖੋ ਜੀ, ਅੱਜ ਕੱਲ੍ਹ ਦੇ ਬੱਚੇ ਜਲਦੀ ਗੁੱਸੇ ਹੋ ਜਾਂਦੇ ਨੇ। ਕੋਈ ਨਾ ਫਿਕਰ ਨਾ ਕਰੋ, ਮੈਂ ਸਮਝਾਉਂਗੀ ਉਹਨੂੰ।
ਮੈਂ ਬਾਪ ਆ ਉਹਦਾ, ਮੈਂ ਉਹਦੇ ਵਾਸਤੇ ਕੋਈ ਗਲਤ ਫੈਸਲਾ ਥੋੜੀ ਲਊਂਗਾ। ਚੰਗਾ ਘਰ-ਬਾਰ ਦੇਖਿਆ ਤੀ ਤਾਂ ਇਹਦਾ ਰਿਸ਼ਤੇ ਦੀ ਹਾਂ ਕਰੀ ਤੀ।
ਤੁਸੀਂ ਫਿਕਰ ਨਾ ਕਰੋ ਜੀ, ਤੁਸੀਂ ਬੈਠੋ, ਮੈਂ ਰੋਟੀ ਲਿਆਉਣੀ ਆ, ਮੈਂ ਸਮਝਾਉਂਗੀ ਉਹਨੂੰ।
दीदी दीदी खाना खा लो।
ਨਹੀਂ ਖਾਣਾ।
दीदी, खाना ठंडा हो जाएगा।
ਮੈਂ ਕਿਹਾ ਨਾ ਇੱਕ ਵਾਰ ਕਿ ਮੈਂ ਨਹੀਂ ਖਾਣਾ।
ਪ੍ਰੀਤ, ਪ੍ਰੀਤ ਪੁੱਤ, ਪ੍ਰੀਤ ਉੱਠ ਪੁੱਤ, ਖਾਣਾ ਖਾ। ਨਹੀਂ ਪੁੱਤ, ਖਾਣਾ ਖਾ, ਖਾਣੇ ਨਾਲ ਕਾਹਦਾ ਗੁੱਸਾ ਹੈ? ਉੱਠ ਮੇਰੀ ਧੀ, ਉੱਠ। ਖਾਣੇ ਨਾਲ ਨਹੀਂ ਗੁੱਸਾ ਕਰੀਂਦਾ। ਨਹੀਂ ਮੇਰੀ ਧੀ, ਫਿਰ ਕੀ ਹੋ ਗਿਆ, ਤੇਰੇ ਪਾਪਾ ਸੀਗੇ। ਮਾਂ ਬਾਪ ਦਾ ਗੁੱਸਾ ਨਹੀਂ ਕਰੀਂਦਾ ਪੁੱਤ। ਨਾ ਮੇਰੀ ਧੀ, ਐਦਾਂ ਨਹੀਂ ਕਰੀਂਦਾ ਹੁੰਦਾ। ਮੇਰੀ ਸਿਆਣੀ ਧੀ ਐ ਤੂੰ ਤਾਂ, ਤੂੰ ਤਾਂ ਇੰਨੀ ਸਿਆਣੀ ਸਮਝਦਾਰ ਮੇਰੀ ਧੀ ਹੈਗੀ ਹੈ, ਤੇਰੇ ਤੇ ਮਾਣ ਹੈ ਪੁੱਤ ਸਾਨੂੰ। ਨਾ ਮੇਰੀ ਧੀ, ਐਦਾਂ ਨਹੀਂ ਕਰੀਂਦਾ ਹੁੰਦਾ। ਨਾ ਮੇਰੀ ਧੀ, ਇੰਨੇ ਹੌਂਕੇ ਨਹੀਂ ਲੈਂਦੇ ਹੁੰਦੇ। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੂੰ ਆਪਣੇ ਪਾਪਾ ਦੀ ਬੜੀ ਲਾਡਲੀ ਹੈਗੀ।
ਪ੍ਰੀਤ, ਕੌਣ ਆ ਮੁੰਡਾ?
ਵਿਆਹ ਵਿਆਹ ਕਰਦੇ ਸੀ ਨਾ ਤੁਸੀਂ, ਇਹ ਉਹ ਮੁੰਡਾ ਜਿਹਦੇ ਨਾਲ ਮੈਂ ਵਿਆਹ ਕਰਾਣਾ।
ਨਾ ਤੈਨੂੰ ਭੋਰਾ ਵੀ ਸ਼ਰਮ ਨਾ ਆਈ, ਸਾਡੀ ਇੱਜ਼ਤ ਮਿੱਟੀ ਵਿੱਚ ਰੋਲਤੀ। ਨਾ ਤੈਨੂੰ ਇਸ ਲਈ ਪੜਾਇਆ ਸੀ ਤੂੰ ਆਹ ਕੁਛ ਕਰੇਗੀ।
ਮੰਮੀ, ਮੇਰੀ ਗੱਲ ਸੁਣੋ, ਕੀ ਮੈਂ ਆਪਣੀ ਜ਼ਿੰਦਗੀ ਦੇ ਫੈਸਲੇ ਆਪ ਨਹੀਂ ਲੈ ਸਕਦੀ? ਕੀ ਮੈਂ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਾ ਸਕਦੀ? ਮੈਨੂੰ ਇਹ ਮੁੰਡਾ ਪਸੰਦ ਹੈ ਤੇ ਮੇਰੇ ਨਾਲ ਹੀ ਵਿਆਹ ਕਰਾਉਣਾ ਹੈ।
ਨਾ ਅਸੀਂ ਮਰ ਗਏ ਸੀ ਜਿਹੜਾ ਤੂੰ ਆਪ ਰਿਸ਼ਤਾ ਲੱਭਿਆ। ਤੇਰੇ ਵਾਸਤੇ ਐਡੇ ਵਧੀਆ ਘਰ ਦਾ ਰਿਸ਼ਤਾ ਲੱਭੀ ਬੈਠਾ ਸੀ ਮੈਂ। ਹੁਣ ਮੈਂ ਉਹਨਾਂ ਨੂੰ ਕੀ ਮੂੰਹ ਦਿਖਾਊਂਗਾ? ਤੈਂ ਤਾਂ ਮੈਨੂੰ ਬਾਹਰ ਨਿਕਲਣ ਜੋਗਾ ਨਹੀਂ ਛੱਡਿਆ।
ਮੈਂ ਆਪਣਾ ਫੈਸਲਾ ਲੈ ਲਿਆ, ਤੁਸੀਂ ਆਪਣਾ ਆਪ ਦੇਖ ਲਓ।
ਦੇਖਤੀ ਇਹ ਸਿਆਣੀ ਬਣ ਜਾ, ਏਦਾਂ ਨਹੀਂ ਕਰੀਦਾ ਹੁੰਦਾ। ਅਸੀਂ ਤੇਰਾ ਰਿਸ਼ਤਾ ਇੱਕ ਵਧੀਆ ਪਰਿਵਾਰ 'ਚ ਕਰਾਂਗੇ, ਤੂੰ ਕਰਵਾ ਲੈ।
ਗਲਤ ਫੈਸਲੇ ਜ਼ਿੰਦਗੀ ਬਰਬਾਦ ਕਰ।
ਤੇਰੀ ਵੱਡੀ ਭੈਣ ਦਾ ਰਿਸ਼ਤਾ ਅਸੀਂ ਵਧੀਆ ਜ਼ਮੀਨ ਜਾਇਦਾਦ ਵਾਲੇ ਘਰ ਕਰਿਆ ਸੀ, ਮੌਜਾਂ ਕਰ ਰਹੀ ਹੈ, ਕਿਸੇ ਚੀਜ਼ ਦੀ ਘਾਟ ਨਹੀਂ। ਹੁਣ ਅਸੀਂ ਤੇਰਾ ਵਿਆਹ ਉਸ ਤੋਂ ਵੀ ਵਧੀਆ ਕਰਾਂਗੇ।
ਨਾ ਪੁੱਤ ਨਾ, ਇਹ ਗਲਤ ਫੈਸਲੇ ਜ਼ਿੰਦਗੀ ਬਰਬਾਦ ਕਰ ਦਿੰਦੇ ਨੇ। ਹੁਣ ਵੀ ਕੁਝ ਨਹੀਂ ਵਿਗੜਿਆ, ਸਮਝ ਜਾ ਪੁੱਤ।
ਤੁਸੀਂ ਚਾਹੇ ਇੱਕ ਵਾਰ ਪੁੱਛੋ, ਚਾਹੇ ਹਜ਼ਾਰ ਵਾਰ ਪੁੱਛੋ, ਮੈਂ ਆਪਣਾ ਫੈਸਲਾ ਲੈ ਲਿਆ। ਮੈਂ ਇਹਦੇ ਨਾਲ ਹੀ ਰਹਿਣਾ ਹੈ ਤੇ ਮੈਂ ਇਹਨਾਂ ਨਾਲ ਹੀ ਵਿਆਹ ਕਰਾਉਣਾ ਹੈ।
ਠੀਕ ਹੈ ਕੁੜੀਏ, ਜੇ ਤੇਰਾ ਇਹੀ ਫੈਸਲਾ ਹੈ ਤਾਂ ਮੇਰੀ ਵੀ ਕੰਨ ਖੋਲ ਕੇ ਗੱਲ ਸੁਣ ਲੈ। ਅੱਜ ਤੋਂ ਬਾਅਦ ਤੂੰ ਸਾਡੇ ਲਈ ਮਰ ਗਈ, ਅਸੀਂ ਤੇਰੇ ਲਈ ਮਰ ਗਏ। ਸਾਨੂੰ ਮੁੜ ਕੇ ਆਪਣਾ ਮੂੰਹ ਨਾ ਵਿਖਾਈ। ਸਾਡੇ ਪਰਿਵਾਰ ਦੀ ਇੱਜ਼ਤ ਐਸ ਚੁੰਨੀ ਦੇ ਲੜ ਬੰਨੀ ਹੈ। ਜੇ ਤੂੰ ਚਾਹੁੰਦੀ ਐ ਇਹ ਚੁੰਨੀ ਚੱਕ ਕੇ ਮੇਰਾ ਸਿਰ ਕੱਜ ਕੇ ਅੰਦਰ ਵੜ ਜਾਏਗੀ, ਨਹੀਂ ਫਿਰ ਇੱਕ ਵਾਰੀ ਇਸ ਚੁੰਨੀ ਉੱਤੋਂ ਦੀ ਟੱਪ ਕੇ ਉਹ ਦੇਹਲੀ ਪਾਰ ਕਰੇਗੀ, ਸਾਰੀ ਜ਼ਿੰਦਗੀ ਇਸ ਦੇਹਲੀ ਦੇ ਅੰਦਰ ਪੈਰ ਨਹੀਂ ਧਰੇਗੀ, ਸਾਰੀ ਜ਼ਿੰਦਗੀ ਪਛਤਾਏਗੀ। ਅਸੀਂ ਸੋਚਾਂਗੇ ਸਾਡੀ ਧੀ ਮਰ ਗਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ।
ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ।
ਤੇ Gindu Nagra Jaggi T V channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲੇ ਬੈਲ ਆਈਕਨ ਦਬਾ ਲਓ।
ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਅਸੀਂ ਨਵੀਆਂ ਨਵੀਆਂ ਵੀਡੀਓ ਲੈ ਕੇ ਤੁਹਾਡੇ ਪੇਸ਼ ਹੁੰਦੇ ਰਹੀਏ।
Jaggi T V Gindu Nagra YouTube channel, ਤੁਹਾਡਾ ਸਾਰਿਆਂ ਦਾ ਪਿਆਰ ਬਣਾ ਕੇ ਰੱਖਿਓ ਵੀਰੋ, ਅਸੀਂ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ।
Thank you.